Samround ah, now.

ਸਾਰੇ ਨੂੰ ਪਹਿਲੇ ਤੇ ਮੈਂ ਬਹੁਤ ਪਾਰੀ ਮਫਸੂਸ ਆਪਣੀ ਪਾਰਟੀ ਦੇ ਵੈਸੀ ਪੰਚਵਲੋਂ ਕਰਨ ਵਾਸਤੇ ਆਇਆ ਕਿ ਜਦੋਂ ਇਤਲਾ ਮਿਲੀ ਹੈ ਮੈਨੂੰ ਸ਼ਾਮ ਨੂੰ ਇਸ ਕਿਸਮ ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਪੀਮਰਾਵ ਮੇਦਕਰ ਸਾਹਿਬ ਦੇ ਬੁੱਤ ਨਾਲ ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਦਨ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਤੇ ਉਸ ਚੌਂਗ ਚ ਹੋਈ ਏ ਜਿਹੜਾ ਬੇਸਿਕਲੀ ਸਾਰੇ ਨੂੰ ਬਿਜੀ ਚੌਂਕ ਜਿਹੜਾ ਦਰਬਾਰ ਸਾਹਿਬ ਵਿੱਚ ਆਜ ਦੇ ਦਿਨ ਚੱਪੇ ਚੱਪੇ ਵਿੱਚ ਸਾਰੇ ਦੇਸ਼ ਦੇ ਵਿੱਚ ਪੁਲਿਸ ਫੋਰਸੇਸ ਲੱਗੀਆਂ ਨੇ ਐਂਡ ਵਿਸ਼ੇਸ਼ ਤੌਰ ਸਾਰੇ ਨੂੰ ਵੱਧ ਤੁਹਾਨੂੰ ਪਤਾ ਹੈ ਇਤਿਹਾਸਿਕ ਇਹ ਸਾਰਾ ਚੌਂਕ ਸ਼ਰੀਆ ਮੇ ਇਸ ਕਿਸਮ ਦਾ ਜਿਹੜਾ ਕੰਮ ਹੈ ਇਹਦੀ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਨਾ ਚਾਹੁੰਦੇ ਆ ਤੇ ਮੈਂ ਅੱਜ ਪੁੱਛਣਾ ਚਾਹਨਾ ਆਪ ਦੀ ਸਰਕਾਰ ਕੋ ਵਿਸ਼ੇਸ਼ ਤੌਰ ਅਰਵਿੰਦ ਕੇਜਰੀਵਾਲ ਕੋ ਅਰਦੇ ਸਰ ਕੇ ਕੇਜਰੀਵਾਲ ਸਾਹਿਬ ਸਾਨੂੰ ਕੋ ਜਵਾਬ ਦੇ ਦਿਓ ਪੰਜਾਬ ਦੇ ਵਿੱਚ ਅੱਗ ਲੱਗੀ ਜਿਹਨੂੰ ਤੁਸੀਂ ਚੀਮਿਸਟਰ ਬਣਾਇਆ ਉਹ ਪਿਛਲੇ 10 ਦਿਨ ਦਾ ਬਿਸੇ ਪਿਛਲੇ 50 ਮਹੀਨਿਆਂ ਦੇ ਵਿੱਚ ਪੰਜਾਬ ਦੀ ਜਿਹੜਾ ਵਿੰਟਰ ਸੈਕਸ਼ਨ ਸੀ ਵਿਦਾਂਸ਼ਵਦਾ ਹੋਰ ਹੀ ਬੁਲਾਇਆ ਗਿਆ ਪਿਛਲੇ 5 ਮਹੀਨਿਆਂ ਦੇ ਵਿੱਚ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਗਈ ਸਾਰੀ ਕੈਬਨਿਟ ਮਿਸਿੰਗ ਸਾਰੇ ਇਹਨਾਂ ਦੇ ਐਮਐਲਏ ਤੇ ਕੈਬਨਿਟ ਦੇ ਮੰਤਰੀ ਤੇ ਮੁੱਖ ਮੰਤਰੀ ਪਰਿਵਾਰਾਂ ਸਮੇਤ ਦਿੱਲੀ ਵਿੱਚ ਬੈਠੇ ਨੇ ਪੰਜਾਬ ਦੇ ਵਿੱਚ ਹਰ ਰੋਜ਼ ਬਾਰਡਰ ਦਾ ਕੋਈ ਇਹੋ ਜਿਹਾ ਪੁਲਿਸ ਸਟੇਸ਼ਨ ਨਹੀਂ ਜਿੱਥੇ ਬੰਬ ਬਲਾਸਟ ਨਹੀਂ ਹੋ ਰਹੇ ਜਿੱਥੇ ਫਾਇਰਿੰਗ ਨਹੀਂ ਹੋ ਰਹੀ ਇਹ ਇੱਕ ਬਹੁਤ ਅਫਸੋਸ ਦੀ ਗੱਲ ਹੈ ਅਸੀਂ ਬਕਾਇਦਾ ਤੌਰ ਇੱਥੇ ਆ ਗਏ ਪੰਜਾਬ ਦੇ ਲੋਕਾਂ ਵੱਲੋਂ ਮੰਗ ਕਰਨੇ ਆ ਕਿ ਜਿਹੜਾ ਨੀਰੋ ਇਹਨੂੰ ਵਾਪਸ ਘੱਲਿਆ ਜਾਏ ਇਹ ਦਾਰਾ ਸ਼ਕੋਹ ਨੂੰ ਲਾਲ ਕਿਲੇ ਦੇ ਵਿੱਚ ਕੈਦ ਕਰਕੇ ਕੇਜਰੀਵਾਲ ਨੇ ਕਿਉਂ ਰੱਖਿਆ ਕਿੱਥੇ ਹੈ ਭਗਵੰਤ ਜੀ ਕਿੱਥੇ ਉਹਦੀਆਂ ਜ਼ਿੰਮੇਵਾਰੀਆਂ ਕਿੱਥੇ ਹੈ ਕੇਜਰੀਵਾਲ ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ ਕਿੱਥੇ ਹੈ ਇੱਥੋਂ ਦਾ ਅਮਰਸਰ ਦਾ ਡਿਪਟੀ ਕਮਿਸ਼ਨਰ ਤੁਸੀਂ ਵੇਖੋ ਕੋਈ ਪੰਜਾਬ ਵਾਲੇ ਧਿਆਨ ਨਹੀਂ ਕਾਰੋਬਾਰੀਆਂ ਦਾ ਧਿਆਨ ਕੋਈ ਨਹੀਂ ਕਿਸਾਨਾਂ ਦਾ ਧਿਆਨ ਕੋਈ ਨਹੀਂ ਖੇਤ ਮਜ਼ਦੂਰਾਂ ਦਾ ਧਿਆਨ ਕੋਈ ਨਹੀਂ ਦੁਕਾਨਦਾਰਾਂ ਦਾ ਧਿਆਨ ਕੋਈ ਨਹੀਂ ਆਮ ਪੰਜਾਬੀਆਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰ ਮਹਿਫੂਜ਼ ਨਹੀਂ ਜ਼ਿੰਦਗੀ ਮਹਿਫੂਜ਼ ਨਹੀਂ ਤੋਂ ਸਿੱਧਾ ਹੀ ਜਦੋਂ ਮੈਨੂੰ ਪਤਾ ਲੱਗੇ 에어ਪੋਰਟ ਤੋਂ ਅਸੀਂ ਇੱਥੇ ਆਏ ਸਾਰੀ ਸਾਡੀ ਪਾਰਟੀ ਆਈ ਸਾਨੂੰ ਬਹੁਤ ਭਾਰੀ ਅਫਸੋਸ ਹੈ ਦੁੱਖ ਹੈ ਕਿ ਸਾਡੇ ਕਨਸਟੀਟਿਊਸ਼ਨ ਦੇ ਅਧਿਕਾਰ ਜਿਹੜੇ ਉਹਨਾਂ ਦੇ ਸ਼ਰੀਆਮ ਭਰੇ ਦਿਨ ਦੇ ਵਿੱਚ 26 ਜਨਵਰੀ ਵਾਲੇ ਦਿਨ ਤੇ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ ਉਹ ਹੋਰ ਦਿਨ ਹੋਇ ਤੇ ਬਹਾਨਾ ਚਾਏ ਇਹਨਾਂ ਨੂੰ ਕੋਈ ਭਾ ਲੈ ਇਹਨਾਂ ਨੇ ਕੋਈ ਦੇ ਦੇਣਾ ਅਸੀਂ ਅੱਜ ਦੇ ਦਿਨ ਵੀ ਜੇ ਸ਼ਰੀਆਮ ਇਹ ਇਸ ਕਿਸਮ ਦੀ ਸ਼ਿਕਪਨਾ ਘਟਣਾ ਹੋਈ ਅਸੀਂ ਬਕਾਇਦਾ ਤੌਰ ਸਿਟਿੰਗ ਜੱਜੜਾ ਹਾਈ ਕੋਰਟ ਦਾ ਉਹਦੇ ਕੋਲੋਂ ਅਸੀਂ ਇਸ ਦੀ ਸਾਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਚਾਹੁੰਦੇ ਕਿਉਂਕਿ ਸਾਨੂੰ ਨਾ ਤੇ ਇਥੋਂ ਦੀ ਪੁਲਿਸ ਫੋਰਸਸ ਤੇ ਫਿਤ ਹੈ ਤੇ ਨਾ ਕਿਸੇ ਹੋਰ ਏਜੰਸੀ ਤੇ ਫਿਤ ਹੈ ਮੈਂ ਚਾਹਾਂਗਾ ਕਿ ਜੇ ਸਹੀ ਮਿਹਨਤ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਸਹੀ ਮਿਹਨਤ ਦੇ ਵਿੱਚ ਜਸਟਿਸ ਦੇਣਾ ਚਾਹੁੰਦੇ ਤੇ ਉਹਨਾਂ ਨੂੰ ਇਹ ਕੰਮ ਕਰਨਾ ਪਏਗਾ ਕਿਉਂਕਿ ਸਾਡਾ ਸਿੱਧਾ ਇਲਜ਼ਾਮ ਕਿ ਜਿਹੜੀ ਸ਼ਰਾਰਤ ਹੋਈ ਹੈ ਸ਼ਰਮਨਾ ਘਟਨਾ ਹੋਈ ਹੈ ਬਕਾਇਦਾ ਤੌਰ ਇਹ ਜਿਹੜੀ ਇਥੋਂ ਦੀ ਸੂਬੇ ਦੀ ਸਰਕਾਰ ਹੈ ਇਹਨਾਂ ਦੀ ਪ੍ਰੇਰਣਾ ਨਾਲ ਸ਼ਰਾਰਤਨ ਤੌਰ ਤੇ ਇਹ ਬੜੇ ਇਹਦੇ ਪਿੱਛੇ ਬਹੁਤੀ ਬਹੁਤ ਇੱਕ ਡੂੰਗੀ ਸਾਜ਼ਿਸ਼ ਹੈ ਉਸ ਸਾਰੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਜ਼ਰੂਰੀ ਹੈ ਉਹ ਤਾਂ ਹੀ ਹੋ ਸਕੇਗਾ ਜੇ ਇਸ ਕਿਸਮ ਦੀ ਇਨਕੁਆਇਰੀ ਹੋਏ ਕਿ ਜਿਹੜੀ ਪਾਰਦਰਸ਼ਤਾ ਦੇ ਨਾਲ ਹੋਏ ਐਂਡ ਇੱਕ ਸਿਟਿੰਗ ਹਾਈ ਕੋਰਟ ਤੇ ਜਾਇਤੋ ਲਾਵਾ ਹੋਰ ਨਹੀਂ ਹੋ ਸਕਦਾ ਸੋ ਇੱਥੇ ਅਸੀਂ ਅੱਜ ਵਿਸ਼ੇਸ਼ ਤੌਰ 'ਤੇ ਆਏ ਆ ਬੜਾ ਸਾਨੂੰ ਅਫਸੋਸ ਹੈ ਸਰ ਪਿਛਲੇ ਪਾਸੇ ਡਾਕਟਰ Ambedkar ਸਾਹਿਬ ਦੀ ਮੂਰਤੀ ਹੈ ਤੁਸੀਂ ਵੇਖੋ ਕੰਸਟੀਟਿਊਸ਼ਨ ਦੇ ਉੱਤੇ ਪਹਿਲੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਫਿਰ ਥੋੜਿਆ ਨਾ ਭੱਲਿਆ ਅੱਗੇ ਫਿਰ ਡਾਕਟਰ ਸਾਹਿਬ ਦੇ ਬੁੱਤ ਨੂੰ ਵੀ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਨੁਕਸਾਨ ਪਹੁੰਚਾ ਦਿੱਤਾ ਮੈਨੂੰ ਤਾਂ ਅਜੇ ਤੱਕ ਵੀ ਇੱਥੇ ਨਹੀਂ ਸਮਝ ਆਇਆ ਹੁਣ ਅਸੀਂ ਇੱਥੇ ਪਹੁੰਚੇ ਆ ਬਿੰਦੂ ਕੋ ਪਲੀਜ਼ ਫੋਕਸ ਜਾਈ ਤਾਂ ਕਿ ਇੱਥੇ ਪਹੁੰਚਿਆ ਨਹੀਂ ਨਦਰਾਈਂ ਐਂਡ ਇਤੋਂ ਤਕਰੀਬਨ 1000 ਗਾਸ ਤੇ 500 ਗਾਸ ਤੇ ਜਲੇਵਾਲਾ ਬਾਗ 1000 ਗਾਸ ਤੇ ਦਰਬਾਰ ਸਾਹਿਬ ਤੇ ਜੇ ਇਥੇ ਹਾਲ ਹੈ ਇੰਟਰਨੈਸ਼ਨਲ ਸ਼ਹਿਰ ਹੈ ਜਿੱਤੇ ਤਕਰੀਬਨ 5 ਤੋਂ 4 ਲੱਖ ਲੋਕ ਸਾਰੇ ਦੇਸ਼ ਦੇ ਵਿੱਚੋਂ ਦਰਸ਼ਨਾਵਾਸੀ ਆਉਂਦੇ ਹਾਂ ਸਰ ਕੋਈ ਇੱਕ ਪਹਿਲੀ ਘਟਨਾ ਨਹੀਂ ਇਹ ਸੋ ਪਹਿਲੇ ਵੀ ਚੰਦ ਦੇ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਘਟਨਾ ਇੱਥੇ ਹੋਈ ਹੈ ਕੋਈ ਕੰਪਲੀਟ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਜੰਗਲ ਦਾ ਰਾਜ ਹੈ ਇੱਥੇ ਤੋਂ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ ਅਗਰ ਵੀਰ ਅੰਮੇਂਦਕਰ ਸਾਹਿਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਈਡਲ ਮੰਦੀ ਆਪਣਾ ਹਰ ਸ਼ਹਿਰ ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਨਹੀਂ ਲੱਗਦੀ ਤੁਸੀਂ ਮੈਨੂੰ ਦੱਸੋ ਡਾਕਟਰ ਪੀ ਮਰੌ ਬੇਸਕਰ ਸਾਹਿਬ ਤੇ ਸ਼ਹੀਦ ਐਜਮ ਪਗਲ ਸਿੰਘ ਜੀ ਉਹਨਾਂ ਦੀਆਂ ਫੋਟੋਜ਼ ਲਾਈਆਂ ਨੇ ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦ ਅ ਤਰ ਦੋਨਾਂ ਦੀ ਸੋਚ ਦੇ ਖਿਲਾਫ ਤੁਸੀਂ ਇਹ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ ਜਮਹੂਰੀਅਤ ਦਾ ਕਤਲ ਹੋ ਰਿਹਾ ਹਰ ਰੋਜ਼ ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ ਇਸ ਕਿਸਮ ਦੇ ਤੇ ਹਾਲਾਤ ਨੇ ਤੁਸੀਂ ਅੱਜ ਦੇ ਦਿਨ ਵੇਖੋ ਅੱਜ ਸੂਬੇ ਦੇ ਚੀਫ ਮਿਨਿਸਟਰ ਨੂੰ ਪਰਿਵਾਰ ਸਮੇਤ ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਪਿਛਲੇ 15 15 20 20 ਦਿਨ ਸਾਰਿਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਢੇ ਦੇ ਲਈ ਪੰਜਾਬ ਨੂੰ ਕੰਪਲੀਟਲੀ ਅਬੰਧਨ ਛੱਡ ਦਿੱਤਾ ਹੈ। ਬੁੱਢਾ ਐਲੀਮੈਂਟ ਦੇ ਸਾਹਮਣੇ ਬਿਲਕੁਲ ਹੀ ਸਾਫਤੌਰ ਸਾਹਮਣੇ ਸ਼ੁਰੂਦ ਤੱਕ ਤੁਸੀਂ ਜੋ ਮਰਜ਼ੀ ਕਰਦੇ। ਜਿਹੜੇ ਸਾੰਪਲਾ ਦਾ ਵੀ ਕੁਝ ਤਾਂ ਕਿੰਦੀ ਹਰਮੰਦੂ ਸਾਹਿਬ ਦੇ ਗਲਿਆਰੇ ਦੇ ਵਿੱਚ ਤਾਂ ਘਟਨਾ ਕਰਦੀ। ਇਹ ਬਿਲਕੁਲ ਇਹ ਹੰਦਮਾਰ ਸਾਹਿਬ ਦਾ ਗਲਿਆਰਾ ਹੀ ਹੈ ਇੱਕੀ ਸ਼ੁਰੂ ਹੁੰਦਾ ਹੈ। ਅੱਛਾ ਸਰ ਇਸ ਘਟਨਾ ਨੂੰ ਕਿਵੇਂ ਕਿਉਂਕਿ ਅਕਸਰ ਬੰਬਿੰਗ ਦੀ ਜਿਹੜੀ ਘਟਨਾਵਾਂ ਨੇ ਇਹ ਬਿਲਕੁਲ ਅਲੱਗ ਹੈ ਕਿਉਂਕਿ ਇੱਕ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ ਦੇਸ਼ ਦੀ ਇੱਕ ਸੋਵਰੇਨਿਟੀ ਨਾਲ ਜੁੜਿਆ ਮਸਲਾ ਹੈ ਇਹ ਕਿੰਨਾ ਕੁ ਜਰਾ ਤੁਸੀਂ ਇੱਕ ਚੀਜ਼ ਇਹਨੂੰ ਕਲੋਜ਼ਲੀ ਸਟੱਡੀ ਕਰੋ ਸ਼੍ਰੀ ਅਮਰਸਰ ਸਾਹਿਬ ਇੰਟਰਨੈਸ਼ਨਲ ਸ਼ਹਿਰ ਅੱਜ 26 ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਿਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ ਇਹਦਾ ਮੈਸੇਜ ਕਿੱਥੋਂ ਤੱਕ ਜਾਏਗਾ ਇੰਟਰਨੈਸ਼ਨਲ ਟੂਰਿਸਟ ਵੀ ਇੱਥੇ ਆਦੇ ਨੇ ਨੈਸ਼ਨਲ ਟੂਰਿਸਟ ਵੀ ਆਉਂਦੇ ਆ ਉਹਦਾ ਸਾਫ ਤੌਰ ਹੈ ਕਿ ਰਾਜ ਕਰਨ ਦੇ ਕਾਬਲੀਅਤ ਜਿਹਨਾਂ ਨੂੰ ਅਸੀਂ ਰਾਜ ਦੇ ਦੋ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਜਿਹਨਾਂ ਨੇ ਅਰੇਸਟ ਕਰ ਲਿਆ ਦੁਕਤਾਂ ਵੀ ਦੇ ਦਿਆ ਇੱਕ ਬੰਦਾ ਤੇ ਚਲੋ ਫੜਿਆ ਗਿਆ ਦਿਨ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸ ਫੇਰੇ ਕੰਮ ਹੋਣਾ ਸਿਰਫ ਪੌੜੀ ਵੀ ਲੱਗੀ ਹੈ ਪੌੜੀ ਕਿੱਥੋਂ ਆਈ ਕਿਉਂਕਿ ਇੱਥੇ ਨਹੀਂ ਫੜਿਆ ਜੈ ਹੈਰੀਟੇਜ ਦੇ ਮੋਕਾਂ ਦੇ ਫੜਿਆ ਹੈ ਸਪੋਰਟ ਦੇ ਫੜਿਆ ਹੈ ਜੀ ਉਸ ਨੇ ਵੀ ਬੋਲਿਆ ਜੀ ਅਜੋ ਹੁਣੇ ਪੌੜੀ ਲੱਗੀ ਬਕਾਇਦਾ ਤੌਰ ਤੇ ਪੌੜੀ ਲਗਣਾ ਬੰਦੇ ਦਾ ਆਣਾ ਥੋੜਾ ਦੇਖੋ ਸਾਡਾ ਮੇਰੀ ਇਹ ਗੱਲ ਸੁਣ ਲਓ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਨੈਕਸਟ ਲਾਈਨ ਆਫ ਐਕਸ਼ਨ ਕੀ ਤੋਦਾ ਜੀ ਮੇਰੀ ਸੁਣਦੇ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਇਹ ਬਕਾਇਦਾ ਤੌਰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝਣਾ ਸਾਬ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਹੀਂ ਦੱਸਿਆ ਤੈਨੂੰ ਇਹ ਨਜ਼ਰ ਆਉਂਦਾ ਕਿ ਇਹਨਾਂ ਨੇ ਕੋਈ ਨਾ ਕੋਈ ਬਹੁਤ ਹੀ ਡੇਂਜਰਸ ਡਿਜ਼ਾਈਨ ਹੈ ਜੋ ਕੁਝ ਹੋ ਰਿਹਾ ਗੁਰੂਦੀ ਨਗਰੀ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਇਸ ਇਸ ਸੱਸੇ ਇਸ ਇੰਪੋਰਟੈਂਟ ਸ਼ਹਿਰ ਦੇ ਵਿੱਚ ਵਾਰੀ-ਵਾਰੀ ਵਾਰਦਾਤਾ ਹੋਣੀ ਕਦੀ ਡਰੋਨਸ ਦਾ ਆ ਜਾਣਾ ਕਦੀ ਬੰਬ ਅਟੈਕ ਇੱਥੇ ਸਾਰੇ ਹੋ ਜਾਣੇ ਰੋਜ਼ ਇਹ ਕੰਮ ਇੱਥੇ ਹੋਣਾ ਤੁਸੀਂ ਵੇਖੋ ਇਸ ਤੋਂ ਸੇਫੇਸਟ ਜਗ੍ਹਾ ਇਸ ਤੋਂ ਇੰਪੋਰਟੈਂਟ ਜਗ੍ਹਾ ਕੋਈ ਵੀ ਹੈ ਨਹੀਂ ਤੇ ਅੱਜ ਇੱਥੇ ਹੋਣਾ ਆਉਡੀ ਲੱਗਣੀ ਕੰਮ ਹੋਣਾ ਮੇਰਾ ਖਿਆਲ ਹੈ ਗਵਰਨਮੈਂਟ ਸਪான்ਸਰ ਸਰ ਇੱਕ ਬੇਨਤੀ ਹੈ ਕਿ ਇਹ ਸਾंपਲਾ ਬੰਦ ਲੋਕ ਬੜਾ ਮਿਸਲੀਡ ਕਰਕੇ ਸਟੇਟਮੈਂਟ ਦਿੱਤੀ ਹੈ ਜਿਵੇਂ ਅਧਰਾਤਕ ਸਾਹਿਬ ਤੋਂ ਕੈਰੀਫੀਕੇਸ਼ਨ ਮੰਗੀ ਜਾ ਰਿਹਾ ਕਿ ਦਰਵਾਜ਼ਾ ਕਲਿਆਰੇ ਦੇ ਵਿੱਚ ਹੋਇਆ ਕਲਿਆਰੇ ਇੱਥੋਂ 800 ਮੀਟਰ ਤੇ ਦੂਰੀ ਤੇ ਸ਼ੁਰੂ ਹੋਣਾ ਅਸੀਂ ਇਹਨਾਂ ਗੱਲਾਂ ਤਾਂ ਇਹ ਤੁਸੀਂ ਇਹ ਮੇਰੀ ਬੇਨਤੀ ਹੈ ਕਿ ਸੁਣੋ ਇਹ ਜੂਰਿਸਡਿਕਸ਼ਨ ਚ ਹੈ ਰਹੀ ਹੈ ਇਹ ਇਹ ਜੂਰਿਸਡਿਕਸ਼ਨ ਸਰਕਾਰ ਦੀ ਹੈ ਮੈਂ ਤੇ ਤੁਹਾਨੂੰ ਇਸ ਤੋਂ ਸਾਫ਼ ਸੁਥਰਾ ਕੀ ਹੋਰ ਸਾਫ਼ ਤੌਰ ਕੀ ਦੱਸ ਸਕਦਾ ਇਹਦੇ ਤਰ ਬਕਾਇਦਾ ਤੌਰ ਆਪ ਦੀ ਸਰਕਾਰ ਦੀ ਮਿਲੀ ਭੁਗਤ ਇਹਨਾਂ ਦੀ ਇਹਨਾਂ ਦੀ ਜਿਹੜੀ ਸਰਕਾਰੀ ਇਹਨਾਂ ਦੀ ਏਜੰਸੀਜ਼ ਨੇ ਗਵਰਨਮੈਂਟ ਆਫ ਪੰਜਾਬ ਦੀਆਂ ਸਾਨੂੰ ਤੋਂ ਉਹਨਾਂ ਦਾ ਕੀ ਕਾਰਜ ਨਜ਼ਰ ਆਉਂਦਾ ਸਹਿਰ ਵਸੀ ਸੁਰੱਖਿਆ ਰੱਖ ਲੈ ਗਈ ਕੰਦੀ ਹੈ ਜੇ ਥਾਣੇ ਨਹੀਂ ਸੇਫ ਹੈਗੇ ਤੇ ਸਹਿਰ ਵਸੀ ਕਹਿੰਦਾ ਸੀ ਆਪਣੇ ਆਪ ਜੋ ਆਪ ਦੇ ਦੇ ਜਿੱਥੇ ਥਾਣੇ ਜਿਹੜੇ ਨੇ ਥਾਣੇਦਾਰ ਜਿੱਥੇ ਥਾਣੇਦਾਰ ਆਪ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਆਪਣੀ ਆਪ ਨੂੰ ਕਿਸ ਤਰ੍ਹਾਂ ਸੇਵ ਸਮਝਦੇ ਨੇ ਇਥੇ ਆਪਣੇ ਆਪ ਨੂੰ ਮੱਦ ਕਰਕੇ ਅੰਦਰੋਂ ਬਾਹਰ ਤਾਲੇ ਲਾ ਲੈਂਦੇ ਨੇ ਤੇ ਕੋਠਿਆਂ ਤੇ ਗਾੜ ਚੜਾ ਲੈਂਦੇ ਨੇ ਫਾਇਦਾ ਸਰਪਤ ਹਲ ਕੀਆ ਤੇ ਇੰਪੈਕਟ ਕੀ ਆਏਗਾ ਲੌਂਗ ਰਨ ਦੇ ਚ ਇਹ ਹੈ ਕਿ ਆਪ ਵਾਲੇ ਅਸਤੀਫਾ ਦੇਣ ਤੇ ਘੜੋਂ ਲੈਣ ਤੇ ਕਹੇ ਚੰਗੇ ਚੰਗੀ ਸਰਕਾਰ ਨੂੰ ਕਿ ਚੰਗੇ ਲੋਕਾਂ ਨੂੰ ਇਥੇ ਆਖਦੇ ਬਸ ਆ ਸਾਰੀਆਂ ਚੀਜ਼ਾਂ ਇਸ ਚੀਜ਼ ਨੂੰ ਦਸਾਉਂਦੀਆਂ ਨੇ ਕਿ ਸਰਕਾਰ ਲਾਅਨ ਆਰਡਰ ਦੇ ਮੁੱਦੇ ਤੇ ਬਹੁਤ ਪੂਰੀ ਤਰ੍ਹਾਂ ਫੇਲ ਹੋਈ ਆ ਔਰ ਐਸੀ ਸਿਟਿੰਗ ਜੱਜ ਦੀ ਜਿਹੜੀ ਹੈ ਇਨਕੁਆਇਰੀ ਮੰਗੀ ਸਾਡੇ ਲੀਡਰ ਆਫ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ ਡਾਕਟਰ ਰਾਜਮਾਰ ਬੇਤ ਦਾ ਸਾਡੇ ਉਪੀ ਸੋਨੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ ਸਾਰੇ ਅਸੀਂ ਇੱਥੇ ਚੇਚਤ ਉਸ ਤੇ ਪਹੁੰਚੇ ਆ ਤਾਂ ਕਿ ਸਰਕਾਰ ਜਾ ਕੇ ਸਰਕਾਰ ਨਿਆਂ ਦੇਵੇ ਸੈਕੂਲਰ ਦੀ ਧਾਰਨਾ ਜਿਨ੍ਹਾਂ ਨੇ ਸਾਰੇ ਦੇਸ਼ ਚ ਫਲਾਈ ਹੈ ਡਾਕਟਰ ਸਾਹਿਬ ਭੀਮਰਾਓਂ ਬੇਤਕਰ ਜੀ ਦੇ ਅੱਜ ਉਹਨਾਂ ਦੇ ਯਾਦਗਾਰਾ ਤੇ ਹਮਲੇ ਹੋ ਰਹੇ ਨੇ ਘਰਾਂ ਤੇ ਹਮਲੇ ਹੋ ਰਹੇ ਨੇ ਘਰਾਂ ਦੇ ਬੰਬ ਛੁੱਟੇ ਜਾ ਰਹੇ ਨੇ ਠਾਣੇ 'ਚ ਬੰਬ ਛੁੱਟੇ ਜਾ ਰਹੇ ਨੇ ਕਿੱਥੇ ਹੈ ਸਰਕਾਰ ਕੋਈ ਕੈਬਨਿਟ ਮੀਟਿੰਗ ਨਹੀਂ ਕੋਈ ਸੈਸ਼ਨ ਨਹੀਂ ਬੜੀ ਦੁੱਖ ਦੀ ਗੱਲ ਹੈ ਕਨ ਨਗਰ ਨਿਗਮ ਜੀ ਚੋਣ ਹੋ ਰਹੀ ਹੈ ਸਵੇਰੇ ਉਹ ਸਵੇਰੇ ਗੱਲ ਕਰਾਂਗੇ ਉਹਦੀ ਉਹਦੀ ਗੱਲ ਕਰਾਂਗੇ ਉਹਦੀ ਉਹਦੀ ਸਵੇਰੇ ਗੱਲ ਕਰਾਂਗੇ ਕਾਫੀ ਚੀਜ਼ਾਂ ਤੇ ਅਸੀਂ ਵਰਕ ਕਰ ਰਹੇ ਹਾਂ ਸਾਨੂੰ ਸ਼ਾਮ ਤੱਕ ਸਾਰੀਆਂ ਇਨਪੁਟਸ ਆਉਣੀਆਂ ਫਿਰ ਅਸੀਂ ਸਵੇਰੇ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਂਗੇ ਸਾਰੇ ਚਲੋ